ਫੈਡਰਲ ਸਰਕਾਰ ਨੇ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੀਆਂ ਕਈ ਇਮੀਗ੍ਰੇਸ਼ਨ ਫੀਸਾਂ ਵਿੱਚ ਵਾਧਾ ਕੀਤਾ ਹੈ। ਇਸ ਵਾਧੇ ਨਾਲ ਪ੍ਰਭਾਵਿਤ ਫੀਸਾਂ ਵਿੱਚ ਸ਼ਾਮਲ ਹਨ ਅਯੋਗਤਾ ਸੰਬੰਧਿਤ ਫੀਸਾਂ ਅਤੇ I E C work permit processing fees. ਜਿਨ੍ਹਾਂ ਲੋਕਾਂ ਨੇ ਇੱਕ ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਆਨਲਾਈਨ ਅਰਜ਼ੀਆਂ ਜਮ੍ਹਾਂ ਕਰਵਾਈਆਂ ਸਨ ਅਤੇ ਪੁਰਾਣੀਆਂ ਫੀਸਾਂ ਦਾ ਭੁਗਤਾਨ ਕੀਤਾ ਸੀ, ਉਹਨਾਂ 'ਤੇ ਇਸ ਬਦਲਾਅ ਦਾ ਕੋਈ ਅਸਰ ਨਹੀਂ ਪਵੇਗਾ। ਜਿਨ੍ਹਾਂ ਵਿਦਿਆਰਥੀਆਂ ਨੇ ਇਸ ਮਿਤੀ ਤੋਂ ਪਹਿਲਾਂ ਕਾਗਜ਼ੀ ਅਰਜ਼ੀਆਂ ਜਮ੍ਹਾਂ ਕਰਵਾਈ ਸੀ, ਉਹਨਾਂ ਨੂੰ ਅਰਜ਼ੀ ਭੇਜਣ ਅਤੇ ਪ੍ਰਾਪਤ ਕਰਨ ਵਿੱਚ ਦੇਰੀ ਦੇ ਕਾਰਨ ਅੰਤਰ ਦਾ ਭੁਗਤਾਨ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ ਐਪਲੀਕੇਸ਼ਨ ਦੀ ਕਿਸਮਾਂ ਵਿੱਚ ਕੈਨੇਡਾ ਵਾਪਸ ਜਾਣ ਦਾ ਅਧਿਕਾਰ, ਅਸਥਾਈ ਨਿਵਾਸੀ ਪਰਮਿਟ, ਅਪਰਾਧਿਕ ਪੁਨਰਵਾਸ, ਅਪਰਾਧਿਕਤਾ ਦੇ ਕਾਰਨ ਅਯੋਗਤਾ, ਅਪਰਾਧਿਕ ਪੁਨਰਵਾਸ, ਗੰਭੀਰ ਅਪਰਾਧ ਦੇ ਕਾਰਨ ਅਯੋਗਤਾ, ਵਰਕ ਸਟੇਟਸ ਦੀ ਬਹਾਲੀ ਨਵੇਂ ਵਰਕ ਪਰਮਿਟ ਦੇ ਨਾਲ, ਵਿਦਿਆਰਥੀ ਸਥਿਤੀ ਦੀ ਬਹਾਲੀ ਨਵੇਂ ਅਧਿਐਨ ਪਰਮਿਟ ਤੋਂ ਬਿਨਾਂ, ਵਿਦਿਆਰਥੀ ਦਰਜੇ ਦੀ ਬਹਾਲੀ ਨਵੇਂ ਅਧਿਐਨ ਪਰਮਿਟ ਦੇ ਨਾਲ। ਦੱਸ ਦਈਏ ਕਿ ਜਿਹੜੇ ਲੋਕ ਕੈਨੇਡਾ ਵਾਪਸ ਜਾਣ ਲਈ ਕਹੇ ਜਾਣ ਤੋਂ ਬਾਅਦ ਵਾਪਸ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਕਾਨੂੰਨੀ ਤੌਰ 'ਤੇ ਅਜਿਹਾ ਕਰਨ ਲਈ ਕੈਨੇਡਾ ਵਾਪਸ ਜਾਣ ਲਈ ਅਧਿਕਾਰ ਲਈ ਅਰਜ਼ੀ ਦੇਣੀ ਚਾਹੀਦੀ ਹੈ। ਇਹ ਅਰਜ਼ੀ ਆਮ ਤੌਰ 'ਤੇ ਕਿਸੇ ਹੋਰ ਅਰਜ਼ੀ, ਜਿਵੇਂ ਕਿ ਕੰਮ ਜਾਂ ਅਧਿਐਨ ਪਰਮਿਟ ਦੀ ਅਰਜ਼ੀ ਦੇ ਨਾਲ ਜਮ੍ਹਾਂ ਕਰਵਾਈ ਜਾਂਦੀ ਹੈ। ਅਸਥਾਈ ਨਿਵਾਸੀ ਪਰਮਿਟ: ਇਹ ਦਸਤਾਵੇਜ਼ ਉਹਨਾਂ ਲੋਕਾਂ ਨੂੰ ਕੈਨੇਡਾ ਵਿੱਚ ਅਸਥਾਈ ਪ੍ਰਵੇਸ਼ ਦੀ ਆਗਿਆ ਦਿੰਦਾ ਹੈ ਜੋ ਅਯੋਗ ਹਨ, ਜੇਕਰ ਉਹਨਾਂ ਕੋਲ ਕੈਨੇਡਾ ਵਿੱਚ ਦਾਖਲ ਹੋਣ ਦਾ ਕੋਈ ਠੋਸ ਕਾਰਨ ਹੈ ਅਤੇ ਅਜਿਹਾ ਕਰਨ ਦੀ ਉਹਨਾਂ ਦੀ ਜ਼ਰੂਰਤ ਅਤੇ ਕੈਨੇਡੀਅਨ ਸਮਾਜ ਲਈ ਉਹਨਾਂ ਦੇ ਜੋਖਮ ਤੋਂ ਵੱਧ ਹੈ। ਆਈ ਈ ਸੀ ਵਰਕ ਪਰਮਿਟ ਪ੍ਰਾਪਤ ਕਰਨ ਲਈ ਯੋਗ ਵਿਦੇਸ਼ੀ ਨਾਗਰਿਕਾਂ ਨੂੰ I R R C ਨੂੰ ਉਮੀਦਵਾਰ ਪ੍ਰੋਫਾਈਲ ਜਮ੍ਹਾਂ ਕਰਵਾਉਣੀ ਚਾਹੀਦੀ ਹੈ ਜਾਂ ਇੱਕ ਤੋਂ ਵੱਧ ਆਈ ਈ ਸੀ ਉਮੀਦਵਾਰ ਪੂਲ ਵਿੱਚ ਦਾਖਲ ਹੋਣਾ ਚਾਹੀਦਾ ਹੈ, ਫਿਰ ਅਗਲੇ ਸੱਦੇ ਦੌਰਾਨ ਅਰਜ਼ੀ ਦੇਣ ਲਈ ਸੱਦਾ ਪ੍ਰਾਪਤ ਕਰਨਾ ਚਾਹੀਦਾ ਹੈ। ਤੁਸੀਂ ਬਿਨਾਂ ਸੱਦੇ ਦੇ ਆਈ ਈ ਸੀ ਵਰਕ ਪਰਮਿਟ ਲਈ ਅਰਜ਼ੀਆਂ ਨਹੀਂ ਦੇ ਸਕਦੇ। ਦੋ ਹਜ਼ਾਰ ਪੱਚੀ ਸੀਜ਼ਨ ਲਈ ਆਈ ਈ ਸੀ ਪੂਲ ਬੰਦ ਹਨ। ਆਈ ਈ ਸੀ ਵਰਕ ਪਰਮਿਟ ਲਈ ਵਿਚਾਰ ਕਰਨ ਲਈ ਦੋ ਹਜ਼ਾਰ ਛੱਬੀ ਸੀਜ਼ਨ ਲਈ ਪੂਲ ਖੁੱਲ੍ਹਣ 'ਤੇ ਇੱਕ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਹੋ। ਆਈ ਈ ਸੀ ਪ੍ਰੋਗਰਾਮ ਅਤੇ ਇਸ ਦੀਆਂ ਸ਼੍ਰੇਣੀਆਂ ਬਾਰੇ ਹੋਰ ਜਾਣਨ ਲਈ ਵੈੱਬਸਾਈਟ 'ਤੇ ਜਾ ਸਕਦੇ ਹੋ। ਦੱਸ ਦਈਏ ਕਿ ਫੈਡਰਲ ਸਰਕਾਰ ਨੇ ਇੱਕ ਦਸੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੀਆਂ ਕਈ ਇਮੀਗ੍ਰੇਸ਼ਨ ਫੀਸਾਂ ਵਿੱਚ ਵਾਧਾ ਕੀਤਾ ਹੈ। ਇਸ ਵਾਧੇ ਨਾਲ ਪ੍ਰਭਾਵਿਤ ਫੀਸਾਂ ਵਿੱਚ ਸ਼ਾਮਲ ਹਨ ਅਯੋਗਤਾ ਸੰਬੰਧਿਤ ਫੀਸਾਂ ਅਤੇ I E C work permit processing fees. ਦੱਸ ਦਈਏ ਕਿ ਜਿਨ੍ਹਾਂ ਲੋਕਾਂ ਨੇ ਇੱਕ ਦਸੰਬਰ ਦੀ ਅੱਧੀ ਰਾਤ ਤੋਂ ਪਹਿਲਾਂ ਆਨਲਾਈਨ ਅਰਜ਼ੀ ਜਮ੍ਹਾਂ ਕਰਵਾਈ ਸੀ ਅਤੇ ਪੁਰਾਣੀਆਂ ਫੀਸਾਂ ਦਾ ਭੁਗਤਾਨ ਕੀਤਾ ਸੀ, ਉਹਨਾਂ 'ਤੇ ਇਸ ਬਦਲਾਅ ਦਾ ਕੋਈ ਅਸਰ ਨਹੀਂ ਪਵੇਗਾ। ਜਿਨ੍ਹਾਂ ਵਿਅਕਤੀਆਂ ਨੇ ਇਸ ਮਿਤੀ ਤੋਂ ਪਹਿਲਾਂ ਕਾਗਜ਼ੀ ਅਰਜ਼ੀ ਜਮ੍ਹਾਂ ਕਰਵਾਈ ਸੀ, ਉਹਨਾਂ ਨੂੰ ਅਰਜ਼ੀ ਭੇਜਣ ਅਤੇ ਪ੍ਰਾਪਤ ਕਰਨ ਵਿੱਚ ਦੇਰੀ ਦੇ ਕਾਰਨ ਅੰਤਰ ਦਾ ਭੁਗਤਾਨ ਕਰਨਾ ਪੈ ਸਕਦਾ ਹੈ।